ਪਟਿਆਲਾ ਜੇਲ੍ਹ ਦੇ ਵਿੱਚ ਲੜਾਈ ਹੁੰਦੀ ਹੈ, ਜਿਹੜਾ ਸੰਦੀਪ ਸਿੰਘ ਸੂਰੀ ਦੇ ਇਹ ਕਤਲकांਡ 'ਚ ਜਿਹੜੇ ਉਹ ਬੰਦ ਨੇ ਭਾਈ ਸੰਦੀਪ ਸਿੰਘ ਸੰਨੀ, ਜਿਹੜੇ ਅਹ, ਜਿਨ੍ਹਾਂ ਵੱਲੋਂ ਕਤਲੇਆਮ ਕੀਤਾ ਗਿਆ ਸੀਗਾ ਨੌਜਵਾਨਾਂ ਦਾ, ਇੰਸਪੈਕਟਰ ਸੂਬਾ ਸਿੰਘ, ਉਹਨਾਂ ਨਾਲ ਕੁੱਟਮਾਰ ਹੋਈ ਸੀ ਤਿੰਨ ਵਿਅਕਤੀ, ਉਸ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਬਹੁਤ ਸਾਰੇ ਕਈ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਸ਼ਿਵ ਸੈਨਾ ਵਾਲਿਆਂ ਵੱਲੋਂ ਵੀ ਕਈ ਤਰ੍ਹਾਂ ਦੀ ਜਿਹੜੀ ਉਹ ਉਹ ਬਿਆਨ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਜਦੋਂ ਉਹਦਾ ਪਾਪਾਂ ਦਾ ਘੜਾ ਭਰ ਜਾਂਦਾ ਤੇ ਗੁਰੂ ਪਾਤਸ਼ਾਹ ਕੋਈ ਨਾ ਕੋਈ ਯੋਧਾ, ਕੋਈ ਨਾ ਕੋਈ ਸੂਰਮਾ ਪੈ- ਪੈਦਾ ਕਰ ਦਿੰਦੇ ਆ। ਜਿਹੜੀ ਹੁਣ ਆਪਾਂ ਗੱਲ ਸ਼ੁਰੂ ਕੀਤੀ, ਇਹ ਗੱਲ ਹੈਗੀ ਆ ਸੰਦੀਪ ਸਿੰਘ ਉਰਫ ਸਨੀ, ਜਿਹੜਾ ਨੌਜਵਾਨ ਅੰਮ੍ਰਿਤਸਰ ਦੀ ਧਰਤੀ ਤੇ ਪੈਦਾ ਹੋਇਆ ਤੇ ਇੱਕ ਉੱਥੇ ਦਰਿੰਦਾ ਸੀਗਾ ਜਿਹੜਾ ਸਿੱਖ ਬੀਬੀਆਂ ਨੂੰ, ਪੰਜਾਬੀਆਂ ਧੀਆਂ ਭੈਣਾਂ ਨੂੰ ਬਹੁਤ ਮਾੜੇ ਸ਼ਬਦ ਵਰਤਦਾ ਸੀ ਤੇ ਆਪਣੇ ਆਪ ਨੂੰ ਹਿੰਦੂ ਨੇਤਾ ਕਹਿੰਦਾ ਸੀ। ਤੇ ਚੰਗੀ ਗੱਲ ਇਹ ਆ ਵੀ ਕਿਸੇ ਵੀ ਸੁਹਿਰਦ ਹਿੰਦੂ ਨੇ ਉਹਨੂੰ ਆਪਦਾ ਨੇਤਾ ਨਹੀਂ ਮੰਨਿਆ ਤੇ ਉਹ ਬੰਦਾ ਬਹੁਤ ਜ਼ਿਆਦਾ ਅ, ਬਕਵਾਸ ਕਰਦਾ ਸੀ, ਨੀਚ ਹਰਕਤਾਂ ਕਰਦਾ ਸੀ ਤੇ ਉਹਨੇ ਮੰਦਰ ਦੇ ਸਾਹਮਣੇ ਜਾ ਕੇ ਇੱਕ ਵਾਇਲੈਂਸ ਖੜਾ ਕੀਤਾ ਹੋਇਆ ਸੀ। ਉਸ ਦਿਨ ਸੰਦੀਪ ਸਿੰਘ ਸਨੀ ਦੇ ਉਹ ਅੜਿੱਕੇ ਆ ਗਿਆ ਤੇ ਉਹਦਾ ਸੋਧਾ ਗਿਆ ਅਲੱਗ ਤੇ ਸੰਦੀਪ ਸਿੰਘ ਸਨੀ ਨੂੰ ਸੰਪਤੀ ਮਿਲੀ ਤੇ ਸੂਰੀ ਨੂੰ ਪਈਆਂ ਲਾਹਣਤਾਂ। ਹੁਣ ਕੀ ਹੁੰਦਾ ਕਿ ਸੰਦੀਪ ਸਿੰਘ ਸਨੀ ਅੰਮ੍ਰਿਤਸਰ ਜੇਲ੍ਹ ਵਿੱਚੋਂ ਟਰਾਂਸਫਰ ਕਰ ਦਿੱਤੇ ਜਾਂਦੇ ਆ ਪਟਿਆਲੇ, ਤੇ ਪਟਿਆਲੇ ਵਿੱਚ ਬੁੱਚੜ ਜਿਹੜਾ ਸੂਬਾ ਤੇ ਉਹਦੇ ਨਾਲ ਦੇ ਵਿਰਕ ਵਗੈਰਾ, ਉਹਨਾਂ ਨੂੰ ਸੀਬੀਆਈ ਅਦਾਲਤ ਜਿਹੜੀ ਆ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਦਿੰਦੀ ਆ ਸਾਡੇ ਖਾੜਕੂ ਸਿੰਘ- ਸਿੰਘਾਂ ਨੂੰ ਤੇ ਵਿਦੇਸ਼ੀ ਨੌਜਵਾਨਾਂ ਨੂੰ ਚੌਂਕ ਚੌਰਾਹਿਆਂ 'ਚ ਲਿਜਾ ਕੇ ਕਤਲ ਕਰਨ ਦੇ, ਸ਼ਹੀਦ ਕਰਨ ਦੇ ਜੁਰਮ 'ਚ। ਹੁਣ ਜਦੋਂ ਸਜ਼ਾ ਅਦਾਲਤ ਨੇ ਦੇਤੀ, ਜਾਣਾ ਉਹਨਾਂ ਨੇ ਵੀ ਜੇਲ੍ਹ ਸੀਗਾ ਤੇ ਸੰਦੀਪ ਸਿੰਘ ਸਨੀ ਵੀ ਜੇਲ੍ਹ ਸੀਗਾ। ਹੁਣ ਜਿਹੜਾ ਜੇਲ੍ਹ ਮੈਨੂਅਲ ਆ, ਜੇਲ੍ਹ ਮੈਨੂਅਲ ਅਨੁਸਾਰ ਜਿਹੜਾ ਅੰਡਰ ਟ੍ਰਾਇਲ ਤੇ ਸਜ਼ਾ ਯਾਫਤਾ ਦੋਨੇ ਇੱਕ ਥਾਂ ਬੰਦ ਨਹੀਂ ਕੀਤੇ ਜਾ ਸਕਦੇ। ਉਹ ਕੀ ਹੋਇਆ ਕਿ ਉੱਥੋਂ ਦੇ ਪ੍ਰਸ਼ਾਸਨ ਨੇ ਜਾਂ ਏਜੰਸੀਆਂ ਦੇ ਕਹਿਣ ਤੇ ਜਾਂ ਕਿਸੇ ਅਹ, ਸਰਕਾਰ ਜਾਂ ਪ੍ਰਸ਼ਾਸਨ ਦੀ ਬਦਨੀਤੀ ਦੇ ਨਾਲ ਸਜ਼ਾ ਯਾਫਤਾ ਤੇ ਅੰਡਰ ਟ੍ਰਾਇਲ ਹਵਾਲਾਤੀ ਦੋਨੇ ਇਕੱਠੇ ਕਰਤੇ, ਸੂਬਾ ਵਿਰਕ ਤੇ ਸੰਦੀਪ ਸਿੰਘ ਸਨੀ। ਹੁਣ ਗੁਰੂ ਨਾਨਕ ਸਾਹਿਬ ਜਾਣਦੇ ਆ ਵੀ ਕਿਹੜੀ ਗੱਲ ਨੂੰ ਲੈ ਕੇ ਟਸਲ ਬਣੀ ਆ, ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਅਹ, ਜਿੰਨਾ ਚਿਰ ਸਨੀ ਨਾਲ ਮੁਲਾਕਾਤ ਨਹੀਂ ਹੁੰਦੀ ਓਨਾ ਚਿਰ ਕੁਝ ਕਹਿਣਾ ਵਾਜਬ ਨਹੀਂ ਹੋਊਗਾ। ਪਰ ਜੋ ਗੱਲ ਜੋ ਬਾ- ਹੁਣ ਤੱਕ ਤੱਥ ਬਾਹਰ ਆਏ ਆ ਵੀ ਉਹਨਾਂ ਨੇ ਉਹਨੂੰ ਪ੍ਰਵੋਕ ਕੀਤਾ। ਕੀ ਕੀਤਾ ਹੋਊਗਾ ਕਿ ਬੜੇ ਵੇਖੇ ਨੇ ਤੇਰੇ ਵਰਗੇ, ਬਹੁਤ ਮਾਰੇ ਨੇ, ਕਿਉਂਕਿ ਸੂਬੇ ਦੀ ਜ਼ਬਾਨ ਗੰਦੀ ਆ। ਬਾਬੇ ਚਰਨ ਸਿੰਘ ਕਾਰ ਸੇਵਾ ਵਾਲਿਆਂ ਨੂੰ, ਉਹਨਾਂ ਦੇ ਪਰਿਵਾਰ ਚੋਂ ਬੰਦਿਆਂ ਨੂੰ ਉਹਨਾਂ ਨੇ ਜੀਪਾਂ ਨਾਲ ਬੰਨ੍ਹ ਕੇ ਦੋਹੀਂ ਬੰਨੀਂ, ਇੱਕ ਜੀਪ ਇੱਧਰ ਇੱਕ ਜੀਪ ਇੱਧਰ ਪਾੜ ਦਿੰਦਾ ਰਿਹਾ, ਕਫਨ ਕੋਲ ਰੱਖਦਾ ਸੀ ਆਪਦੇ। ਉਹ ਦਰਿੰਦਾ ਸੀ। ਉਹ ਫਿਰ ਸੰਦੀਪ ਸਿੰਘ ਸਨੀ ਦੇ ਆ ਗਿਆ ਅੜਿੱਕੇ, ਉਹ ਨਰਕਾਂ ਦੀ ਗੱਡੀ ਚੜ੍ਹ ਗਿਆ, ਦੂਜੇ ਵੀ ਕੁੱਟੇ ਕੱਟੇ ਗਏ।
ਉਦੋਂ ਬਾਅਦ ਕੀ ਹੋਇਆ ਕਿ ਹੁਣ ਜਿਹੜੀ ਜ਼ਿੰਮੇਵਾਰੀ ਹੁੰਦੀ ਆ ਜੇਲ੍ਹ ਪ੍ਰਸ਼ਾਸਨ ਦੀ ਹੁੰਦੀ ਆ, ਉਸ ਗੱਲ ਵਿੱਚ ਦੋਸ਼ੀ ਤਾਂ ਸੁਪਰਡੈਂਟ ਵੀ ਆ, ਚੱਕਰ ਹੌਲਦਾਰ ਵੀ ਆ, ਬਾਕੀ ਦਾ ਪ੍ਰਸ਼ਾਸਨ ਵੀ ਆ, ਵੀ ਉਹਨਾਂ ਨੇ ਸਜ਼ਾ ਯਾਫਤਾ ਤੇ ਅੰਡਰ ਟ੍ਰਾਇਲ ਜਿਹੜਾ ਆ ਉਹ ਬੰਦ ਕਿਉਂ ਕੀਤੇ ਇੱਕ ਥਾਂ। ਉਹ ਹੁਣ ਕੀ ਹੁੰਦਾ ਵਾ ਕਿ ਸੰਦੀਪ ਸਿੰਘ ਸਨੀ ਨੂੰ ਲੜਾਈ ਝਗੜਾ ਹੋਇਆ, ਮਰਦਾ ਤਾਂ ਬਾਅਦ ਚ ਝਗੜਾ ਹੋ ਗਿਆ ਦੋ ਤਰ੍ਹਾਂ ਦਾ, ਅਸੀਂ ਤੁਸੀਂ ਝਗੜਾ ਕਰ ਸਕਦੇ ਆ ਪਰ ਪ੍ਰਸ਼ਾਸਨ ਤੇ ਨਹੀਂ ਝਗੜਾ ਕਰ ਸਕਦਾ। ਵੀਹ ਬਾਈ ਬੰਦੇ ਪ੍ਰਸ਼ਾਸਨ ਦੇ ਮਿਲ ਕੇ ਸੰਦੀਪ ਸਿੰਘ ਸਨੀ ਨੂੰ ਬੁਚੜਾਂ ਵਾਂਗੂ ਕੁੱਟਦੇ ਆ, ਉਹਦੇ ਗੁਪਤੰਗਾਂ 'ਚ ਡੰਡਾ ਤੱਕ ਦੇ ਦਿੰਦੇ ਆ, ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦੇ ਆ।
ਬਿਲਕੁਲ, ਉਹਨਾਂ ਦੇ ਵਕੀਲ ਸਾਹਿਬ ਵੱਲੋਂ ਖੁਲਾਸੇ ਕੀਤੇ ਗਏ, ਕਹਿੰਦੇ ਜਦੋਂ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਉਦੋਂ ਤਿੰਨ ਕਸ਼ਹਿਰੇ ਆ ਜਿਹੜੇ ਉਹ ਖੂਨ ਦੇ ਨਾਲ ਸ਼ਾਇਦ ਨਿਚੜਦੇ ਹੋਏ, ਇਸ ਤਰ੍ਹਾਂ ਦਾ ਬਿਆਨ ਵੀ ਸਾਹਮਣੇ ਆਇਆ ਸੀ।
ਉਹ ਮਤਲਬ ਜਦੋਂ ਆਪਾਂ ਆਪਣੇ ਲੈਟਰਿੰਗ ਵਾਲੇ ਰਾਹ ਵਿੱਚ ਕੋਈ ਤਿੱਖੀ ਨੁਕੀਲੀ ਚੀਜ਼ ਧੱਕ ਮਾਰਾਂਗੇ, ਸੱਟ ਮਾਰਾਂਗੇ ਉਹਦੇ ਨਾਲ ਤੇ ਆਟੋਮੈਟਿਕ ਸੁਭਾਵਿਕ ਆ, ਕਿਉਂਕਿ ਉਹਨਾਂ ਨੇ ਦੱਸਿਆ ਸੀ ਕਿ ਨਿਚਲਾ ਪਾਰਟ, ਤੇ ਉਹ ਆਪਾਂ ਸਾਰੇ ਸਮਝ ਸਕਦੇ ਹਾਂ ਜੀ।
ਫੀਸਿਆ ਪਿਆ ਸੀ ਕਹਿੰਦੇ ਇੱਦਾਂ।
ਉਹ ਇਹ ਜਿਹੜੀ ਹੈਰਾਨਗੀ ਆ, ਹੁਣ ਮੈਨੂੰ ਤਾਂ ਹੈਰਾਨਗੀ ਆ ਵੀ ਇੱਥੇ ਮੁੱਖ ਮਨੁੱਖੀ ਅਧਿਕਾਰਾਂ ਦੇ ਲੰਬਰਦਾਰ ਵੀ ਕਹਾਉਂਦੇ ਆ ਇਹ ਸਾਡੇ ਦੇਸ਼ ਵਾਲੇ, ਮਨੁੱਖੀ ਅਧਿਕਾਰ ਚੁੱਪ, ਕੋਈ ਸੰਸਥਾ ਨਹੀਂ ਬੋਲ ਰਹੀ, ਸਾਰੇ ਚੁੱਪ ਨੇ। ਜੇਲ੍ਹ ਵਿੱਚ ਜੇਲ੍ਹ ਦੀ ਸੁਰੱਖਿਆ ਸੁਪਰਡੈਂਟ, ਚੱਕਰ ਹੌਲਦਾਰ, ਸਾਰੇ ਪ੍ਰਸ਼ਾਸਨ ਦੀ ਹੁੰਦੀ ਆ, ਪਰ ਸੰਦੀਪ ਸਿੰਘ ਸਨੀ ਨੂੰ ਬੁਚੜਾਂ ਵਾਂਗੂ ਕੁੱਟਿਆ ਗਿਆ। ਫੇਰ ਉਹਦੇ ਪਰਿਵਾਰ ਨਾਲ ਮੁਲਾਕਾਤ ਨਹੀਂ ਕਰਾਈ, ਫਿਰ ਉਹਦਾ ਮੈਡੀਕਲ ਨਹੀਂ ਕਰਾਇਆ। ਉਲਟਾ ਕੁਝ ਛਿਟਕਟ ਪੁਟਕੜਾ ਛਿੱਲੜਾਂ ਜੀਆਂ ਬੜੇ ਖੁਸ਼ ਹੁੰਦੇ ਆ ਵੀ ਹੁਣ ਉਹਦਾ ਪਰਿਵਾਰ ਇਮੋਸ਼ਨਲ, ਪਰਿਵਾਰ ਇਮੋਸ਼ਨਲ ਹੋ ਜਾਂਦਾ ਹੁੰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਪਰ ਮੈਂ ਉਹਨਾਂ ਬਾਂਦਰਾਂ ਨੂੰ, ਸੌਰੀ, ਮੇਰਾ ਮੈਂ ਉਮਰ ਦੇ ਤਕਾਜ਼ੇ ਨਾਲ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਪਰ ਮੈਨੂੰ ਕਹਿਣਾ ਪਊਗਾ ਵੀ ਉਹ ਜਿਹੜੇ ਬਾਂਦਰ ਟਪੂਸੀਆਂ ਮਾਰ ਰਹੇ ਸੀਗੇ, ਜਿਹੜੇ ਭੁੜਕ ਰਹੇ ਸੀਗੇ ਵੀ ਹੁਣ ਪਰਿਵਾਰ ਰੋਂਦਾ, ਉਹ ਤੁਹਾਡਾ ਫੁੱਫੜ ਇੱਕ ਜੈਕਾਰਾ ਲਾ ਕੇ ਤੁਹਾਨੂੰ ਦੱਸ ਗਿਆ ਵੀ ਮੈਂ ਹਜੇ ਜਿੰਦਾ ਆ।
ਬਿਲਕੁਲ, ਜਦੋਂ ਕੱਲ ਉਹਨਾਂ ਨੂੰ ਹਸਪਤਾਲ ਦੇ ਵਿੱਚ ਬਾਬਾ ਜੀ ਲਿਆਂਦਾ ਗਿਆ ਮੈਡੀਕਲ ਕਰਵਾਉਣ ਦੇ ਲਈ, ਜੈਕਾਰਾ ਛੱਡਿਆ ਜਾਂਦਾ ਤਾਂ ਉਦੋਂ ਇੱਕ ਗਰਮਜੋਸ਼ੀ ਵਾਲਾ ਮਾਹੌਲ ਆ ਜਿਹੜਾ ਭੁਪਿੰਦਰ ਜੀ ਉਹ ਉੱਥੇ ਸਿਰਜ ਹੋ ਜਾਂਦਾ ਜੀ।
ਜੀ ਉਹ ਦੇਖੋ ਜੀ, ਉਹ ਹੈਗਾ ਨੌਜਵਾਨ, ਉਹ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਉਹ ਸਾਡਾ ਸੂਰਮਾ ਆ, ਯੋਧਾ ਆ। ਇਹ ਜਿਹੜੀਆਂ ਨੌਂਦਰਾਂ, ਜਿਹੜੀਆਂ ਛਿੱਲੜਾਂ ਆ ਸ਼ਿਵ ਸੈਨਾ ਵਾਲੀਆਂ, ਇਹ ਬਾਜ ਆ ਜਾਣ। ਅੱਗੇ ਇਹਨਾਂ ਦਾ ਬਾਪੂ ਚਲੇ ਗਿਆ ਆ, ਜੇ ਨਾ ਹਟੇ ਤਾਂ ਕੋਈ ਹੋਰ ਸਨੀ ਵਰਗਾ ਉੱਠ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਵੇਂ ਕਿ ਭਾਈ ਖੋਸਾ ਜੀ ਨੇ ਦੱਸਿਆ ਕਿ ਕਈ ਇਸ ਤੇ ਮਾਮਲੇ ਤੇ ਜਿਹੜਾ ਉਹ ਕਈ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਵਿਅੰਗ ਕੱਸ ਰਹੇ ਨੇ। ਦੂਜੇ ਪਾਸੇ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ, ਉਸ ਤੋਂ ਬਾਅਦ ਬਹੁਤ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਸਾਹਮਣੇ ਆਈਆਂ, ਉਹਨਾਂ ਨੇ ਮਤੇ ਪਾਸ ਕੀਤੇ ਨੇ, ਤਾਂ ਬਹੁਤ ਸਾਰੇ ਸ਼ਿਵ ਸੈਨਾ ਦੇ ਆਗੂਆਂ ਦੇ ਬਿਆਨ ਆਏ ਨੇ ਕਿ ਅਸੀਂ ਪ੍ਰਵਾਸੀਆਂ ਦੇ ਨਾਲ ਹੈ ਜੀ।
ਦੇਖੋ, ਇਹ ਤਾਂ ਤੁਸੀਂ ਸ਼ੁਰੂ ਤੋਂ ਦੇਖਦੇ ਆਏ ਹੋ, ਇਕੱਲੇ ਸ਼ਿਵ ਸੈਨਾ ਨੇ ਨਹੀਂ, ਕਿੰਨੇ ਕਾਮਰੇਡ ਆਗੂਆਂ ਦੇ ਵੀ ਬਿਆਨ ਆਏ ਨੇ।
ਬਿਲਕੁਲ।
ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਪਹਿਲਾਂ ਵੀ ਉਹਨਾਂ ਨੇ ਇਹ ਕੰਮ ਕੀਤਾ ਹੈ। ਜਿਵੇਂ ਅ, ਮੈਂ ਤੁਹਾਨੂੰ ਉਦਾਹਰਨ ਦਿੰਦਾ ਪਿਛਲੇ ਸਮੇਂ ਦੀ, ਜਦੋਂ ਉੱਨੀ ਸੌ ਬਿਆਸੀ ਦੇ ਵਿੱਚ, ਇਕਿਆਸੀ ਦੇ ਵਿੱਚ ਪਾਣੀਆਂ ਦੇ ਮੁੱਦੇ ਦੇ ਉੱਤੇ ਮੋਰਚਾ ਲੱਗਿਆ ਸੀ, ਨਹਿਰੀ ਪਾਣੀ ਨੂੰ ਰੋਕਣ ਦਾ ਜਿਹੜਾ ਹਰਿਆਣਾ ਨੂੰ ਦਿੱਤਾ ਜਾ ਰਿਹਾ ਐਸ ਵਾਈ ਐਲ ਦਾ, ਉਦੋਂ ਜਿਹੜੇ ਆ ਕਾਮਰੇਡ ਹੈਗੇ ਆ ਇਹਨਾਂ ਦੇ ਉਦੋਂ ਦੇ ਤੁਸੀਂ ਬਿਆਨ ਕੱਢ ਲਓ ਅਖਬਾਰ ਦੇ ਵਿੱਚ, ਇਹ ਹਰਿਆਣੇ ਦੇ ਹੱਕ 'ਚ ਆ, ਪੰਜਾਬ ਦੇ ਬਿਲ- ਜਦੋਂ ਵੀ ਪੰਜਾਬ ਦੇ ਵਿੱਚ ਕੋਈ ਆਵਾਜ਼ ਉੱਠੀ ਆ, ਹੱਕੀ ਮੰਗ ਦੀ ਕੋਈ ਵੀ ਆਵਾਜ਼ ਉੱਠੀ ਆ, ਇਹ ਹਮੇਸ਼ਾ ਪੰਜਾਬ ਦੇ ਖਿਲਾਫ ਹੀ ਖੜੇ ਆ। ਕਦੀ
ਹੁਣ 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 ਵੀ ਬਹੁਤਿਆਂ ਦੇ ਜਿਹੜੇ ਕਿਸਾਨ ਆਗੂਆਂ ਦੇ ਨੇ, ਅ, ਜੋਗਿੰਦਰ ਸਿੰਘ ਉਗਰਾਹਾਂ ਨੇ, ਬਲਵੀਰ ਸਿੰਘ ਰਾਜੇਵਾਲ ਨੇ, ਹੁਸ਼ਿਆਰਪੁਰ ਤੋਂ ਇੱਕ ਦੋ ਕਿਸਾਨ ਆਗੂ ਨੇ, ਤਾਂ ਉਹਨਾਂ ਦੇ ਵੀ ਬਿਆਨ ਆਏ ਆ, ਜਾਂ ਕੋਈ ਕਾਮਰੇਡ ਆਏ ਸੀਗੇ, ਉਹ ਡੀਸੀ ਨੂੰ ਮੰਗ ਪੱਤਰ ਦੇ ਕੇ ਗਏ ਆ ਪ੍ਰਵਾਸੀਆਂ ਦੇ ਹੱਕ ਦੇ ਵਿੱਚ।
ਮੈਂ ਇਹਨਾਂ ਦੀ ਗੱਲ ਕੀਤੀ ਹੈ ਜੀ, ਇਹੀ ਸਾਰੇ ਸੈਂਟਰ ਦੇ ਹੱਥ ਠੋਕੇ ਨੇ। ਉਹ ਕਹਿ ਦਿੰਦੇ ਨੇ ਜੀ ਏਜੰਸੀਆਂ, ਏਜੰਸੀਆਂ ਦੇ ਬੰਦੇ ਤੁਸੀਂ ਖੁਦ ਹੋ ਆ, ਜਿੰਨੇ ਵੀ ਕੰਮ ਜਿਹੜੇ ਇਹ ਏਜੰਸੀਆਂ ਦੇ ਬੰਦੇ ਆ। ਪੰਜਾਬ ਜੇ ਇਹਨਾਂ ਨੂੰ ਇੰਨਾ ਹੀ ਹੇਤ ਆ ਆਪਣੇ ਪ੍ਰਵਾਸੀਆਂ ਨਾਲ, ਮੈਂ ਦਾਅਵੇ ਨਾਲ ਤੁਹਾਨੂੰ ਕਹਿੰਦਾ ਜੀ, ਇਹਨਾਂ ਦਾ ਇੱਕ ਬਿਆਨ ਵੀ, ਜਦੋਂ ਬੱਚੇ ਦਾ ਕਤਲ ਹੋਇਆ ਸਾਡੇ ਹਰਵੀਰ ਦਾ ਨੌਂ ਤਰੀਕ ਨੂੰ, ਉਸ ਤੋਂ ਬਾਅਦ ਇਹਨਾਂ ਦੀ ਟਾਈਮਲਾਈਨ ਚੈੱਕ ਕਰ ਲਓ, ਜੇ ਇੱਕ ਵੀ ਬਿਆਨ ਉਹਨਾਂ ਉਹਦੇ ਉਸਦੇ ਹੱਕ ਦੇ ਵਿੱਚ ਹੋਏਗਾ ਬੱਚੇ ਦੀ ਗੱਲ ਕਰਿਓ। ਜਦੋਂ ਇੱਥੇ ਪ੍ਰਵਾਸੀਆਂ ਦੇ ਖਿਲਾਫ ਮੂਵਮੈਂਟ ਖੜੀ ਹੋਈ ਆ, ਇਹ ਉਹਨਾਂ ਦੇ ਹੱਕ 'ਚ ਉਤਰ ਆਏ ਨੇ, ਫਿਰ ਉਤਰ ਆਏ ਨੇ। ਤੇ ਅ- ਸਾਨੂੰ ਇਹਨਾਂ ਦੀ ਪਰਵਾਹ ਕੋਈ ਨਹੀਂ। ਅਸੀਂ ਇਹ ਕਹਿੰਦੇ ਹਾਂ ਬਾਜ਼ ਆ ਜਾਓ, ਅਖੀਰ ਨੂੰ ਤਾਂ ਇੱਥੋਂ ਪ੍ਰਵਾਸੀਆਂ ਨੂੰ ਭਜਾਉਣਾ ਹੀ ਆ ਤੇ ਤੁਹਾਡਾ ਨਾਂ ਜਿਹੜਾ ਆ ਉਹ ਪੰਜਾਬ ਵਿਰੋਧੀਆਂ ਵਿੱਚ ਲਿਖਿਆ ਜਾਏਗਾ।
ਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅ, ਦੇਖੋ, ਅ, ਦੋ ਅਲੱਗ-ਅਲੱਗ ਟੌਪਿਕ ਤੇ ਗੱਲ ਹੋਈ ਹੈ। ਇੱਕ ਸੰਨੀ ਵਾਲੇ ਤੇ ਹੋਈ ਗੱਲ ਹੋਈ ਹੈ ਔਰ ਇੱਕ ਬੱਚੇ ਵਾਲੇ ਤੇ ਗੱਲ ਹੋਈ ਹੈ। ਜਿਹੜੀ ਸੰਨੀ ਵਾਲੇ ਮਸਲੇ ਨੂੰ ਲੈ ਕੇ ਗੱਲ ਹੈਗੀ ਹੈ, ਉਹਦੇ 'ਚ ਇਹ ਕਲੀਅਰ ਕਰ ਦਈਏ ਕਿ ਜਿਹੜਾ ਇਸ ਵੇਲੇ ਪ੍ਰਸ਼ਾਸਨ ਨੇ ਜਿਸ ਤਰੀਕੇ ਨਾਲ ਜਿਹੜਾ ਪੁਰਾਣਾ ਉੱਨੀ ਸੌ ਚੁਰਾਸੀ ਤੋਂ ਬਾਅਦ ਇੱਕ ਸਮਾਂ ਜਿਹੜਾ ਸਿੱਖਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਹੀ ਸੇਮ ਜਿਹੜੀ ਚੀਜ਼ਾਂ ਜਦੋਂ ਪ੍ਰਸ਼ਾਸਨ ਦੁਬਾਰਾ ਦੁਹਰਾਉਂਦਾ ਨਾ, ਫਿਰ ਜਿਹੜੇ ਖਾੜਕੂ ਨੇ ਉਹਨਾਂ ਨੇ ਜਨਮ ਲੈਣਾ ਹੁੰਦਾ। ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਸੰਨੀ ਨੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਸਾਬਤ ਕੀਤਾ ਆ, ਜਿਹੜੇ ਉਹਦੀ ਇਸ ਦਲੇਰੀ ਨੂੰ ਦੇਖ ਕੇ ਤੜਪੇ ਨੇ, ਜਿਨ੍ਹਾਂ ਦੇ ਬਾਰੇ ਭਾਈ ਖੋਸਾ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਜਿਹੜੇ ਬਾਂਦਰ ਟਪੂਸੀਆਂ ਮਾਰਦੇ ਨੇ, ਉਹਨਾਂ ਦੀ ਜਿਹੜੀ ਪੀੜਾ ਹੈ ਨਾ, ਸਾਨੂੰ ਸਮਝ ਆਉਂਦੀ ਹੈ ਕਿੱਥੋਂ ਉਹ ਬੋਲ ਰਹੇ ਨੇ, ਕਿੱਥੋਂ ਦਰਦ ਹੋ ਰਹੀ ਹੈ। ਅਸਲ 'ਚ ਤਕਲੀਫ ਤਾਂ ਉਹਨਾਂ ਨੂੰ ਇਹ ਹੈਗੀ ਹੈ ਕਿ ਉਹਨਾਂ ਨੇ ਤਸ਼ੱਦਦ ਦੀ ਇੰਤਹਾ ਕੀਤੀ ਤੇ ਸਨੀ ਨੇ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਮੇਰੀ ਚੀਕ ਨਹੀਂ ਕਢਾ ਸਕਦੇ, ਤੇ ਚੀਕ ਨਹੀਂ ਕਢਾ ਸਕੇ। ਭਾਵੇਂ ਉਹਦੇ ਕਛਹਿਰੇ ਖੂਨ ਦੇ ਨਾਲ ਨਿਚੜੇ ਨੇ, ਮਗਰ ਉਹਦੀ ਜਿਹੜੀ ਜ਼ਮੀਰ ਆ ਉਹ ਅੱਜ ਵੀ ਉਨੀ ਹੀ ਤਾਕਤਵਰ ਹੈ ਜਿੰਨੀ ਉਹਨੇ ਜਦੋਂ ਸੂਰੀ ਇਹਨਾਂ ਦਾ ਮਾਰਿਆ ਸੀ ਨਾ, ਜਿੰਨੀ ਉਸ ਵੇਲੇ ਸੀਗੀ। ਸੋ ਗੱਲਾਂ ਦੋ ਹੀ ਨੇ। ਸਿੱਖਾਂ ਨੂੰ ਜਿਹੜਾ ਬਾਰ-ਬਾਰ ਚਿੜਾਉਂਦੇ ਨੇ ਕੋਈ ਇਦਾਂ ਦੀ ਟੀਕਾ ਟਿੱਪਣੀ ਕਰਕੇ, ਤੇ ਉਸ ਤੋਂ ਬਾਅਦ ਇਹ ਸੋਚਦੇ ਆ ਕਿ ਇਹਨਾਂ ਨੂੰ ਸਰਕਾਰ ਸ਼ੈਲਟਰ ਦੇ ਦੂਗੀ। ਸਰਕਾਰਾਂ ਕਦੀ ਕਿਸੇ ਨੂੰ ਸ਼ੈਲਟਰ ਦੇ ਕੇ ਬਚਾ ਨਹੀਂ ਸਕੀਆਂ, ਪਹਿਲੀ ਗੱਲ।
ਦੂਜੀ ਗੱਲ ਆ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਲੋਕ ਇਸ ਵੇਲੇ ਇਹ ਸੋਚਦੇ ਆ ਕਿ ਅਸੀਂ ਜਿਹੜਾ ਕੰਮ ਕਰ ਰਹੇ ਆ ਉਹਦੀ ਕੋਈ ਇੱਥੇ ਸਜ਼ਾ ਨਹੀਂ ਲੱਗਣੀ ਆ, ਜਿਹਨੂੰ ਉਹਨੇ ਮਾਰਿਆ ਆ ਸੂਬੇ ਨੂੰ, ਉਹਨੂੰ ਵੇਖ ਲੈਣ ਕਿ ਉਹ ਉਹਦੀ ਲਾਸ਼ ਉਹਦੇ ਘਰ ਦੇ ਤੱਕ ਨਹੀਂ ਲੈਣ ਆਏ, ਉਹਦੀ ਲਵਾਰਸ ਲਾਸ਼ ਨੂੰ ਪੁਲਿਸ ਵਾਲਿਆਂ ਨੇ ਜਿਹੜਾ ਉਹਦਾ ਅੰਤਿਮ ਜਿਹੜਾ ਵੀ ਬਣਦਾ ਫਰਜ਼ ਉਹਨਾਂ ਨੇ ਨਿਭਾਇਆ। ਸੋ ਤੁਹਾਡੇ ਵੀ ਇਹੀ ਹਾਲ ਹੋਣੇ ਆ। ਜਿਹੜੀ ਕੌਮ ਦੀ ਹਾਅ ਹੁੰਦੀ ਹੈ ਨਾ, ਉਹ ਬੰਦਿਆਂ ਦੇ ਟੱਬਰ ਦੇ ਟੱਬਰ ਨਿਬੇੜ ਦਿੰਦੀ ਆ।
ਬਿਲਕੁਲ ਬਾਬਾ ਜੀ, ਇਹ ਗੱਲਾਂ ਬਹੁਤ ਸਾਰੀਆਂ ਉੱਡ ਰਹੀਆਂ ਨੇ ਸੋਸ਼ਲ ਮੀਡੀਆ ਤੇ ਵੀ ਕਿ ਉਸ ਦੀ ਲਾਸ਼ ਆ ਜਿਹੜੀ ਉਸ ਸਾਬਕਾ ਇੰਸਪੈਕਟਰ ਦੇ ਜੋ ਹੁਣ ਜਿਸ ਨੂੰ ਜਿਸ ਦੀ ਹੁਣ ਮੌਤ ਹੋ ਚੁੱਕੀ ਹੈ, ਉਸ ਦੇ ਪਰਿਵਾਰ ਨਹੀਂ ਲੈਣ ਆਇਆ। ਬਿਲਕੁਲ ਸੱਚ ਗੱਲ ਹੈ ਜੀ ਇਹ?
ਬਿਲਕੁਲ ਸੱਚ ਗੱਲ ਹੈ ਜੀ। ਉਹਦੀ ਵੀਡੀਓ ਪ੍ਰੂਫ ਵੀ ਨੇ, ਜਦੋਂ ਉਹਨੂੰ ਲੈ ਕੇ ਜਾ ਰਹੇ ਨੇ ਨਾ ਸਟ੍ਰੈਚਰ ਦੇ ਉੱਤੇ, ਜਦੋਂ ਉਹਨੂੰ ਹਸਪੀਟਲ ਤੇ ਲੈ ਕੇ ਜਾ ਰਹੇ ਤਾਂ ਚਾਰ ਪੁਲਿਸ ਵਾਲੇ ਹੀ ਨੇ, ਉਹ ਵੀ ਵੀਡੀਓ ਪ੍ਰੂਫ ਦੇ ਨਾਲ ਲੈ ਕੇ ਜਾ ਰਹੇ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਇਹ ਵੀ ਕੋਈ ਮੁੱਦਾ ਬਣ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਉਹਦੀ ਲਾਸ਼ ਮਰਨ ਤੋਂ ਪਹਿਲੇ ਰੁਲ ਗਈ ਸੀ ਵੈਸੇ ਤਾਂ, ਕਿਉਂਕਿ ਜਦੋਂ ਸੰਨੀ ਦੇ ਉਹਦੇ ਸਿਰ ਦੇ ਉੱਤੇ ਜਿਹੜੇ ਕੜੇ ਦੇ ਵਾਰ ਸੀਗੇ ਨਾ, ਉਹਦੇ ਨਾਲ ਮਰਿਆ ਤਾਂ ਸੀਗਾ ਹੀ। ਸਰਕਾਰਾਂ ਨੇ, ਸਟੇਟ ਨੇ ਜ਼ੋਰ ਲਾ ਲਿਆ ਕਿ ਉਹਨਾਂ ਦਾ ਜਿਹੜਾ ਬੜਾ ਵੱਡਾ ਹਮਦਰਦ ਜਿਹੜਾ ਇੱਕ ਵੇਲੇ ਬਣਿਆ ਰਿਹਾ ਹੈ ਕਿ ਸ਼ਾਇਦ ਉਹਨੂੰ ਕਿਸੇ ਤਰੀਕੇ ਬਚਾ ਲਈਏ, ਤਾਂ ਸੰਨੀ ਦੇ ਹਿੱਸੇ ਜਿਹੜੀ ਹੈ ਐਡੀ ਵੱਡੀ ਜਿਹੜੀ ਸੇਵਾ ਜਿਹੜੀ ਨਾ ਲੱਗੇ। ਮਰ ਜਿਹੜੀ ਸ਼ਹੀਦਾਂ ਨੇ ਕਲਾ ਵਰਤਾਣੀ ਹੁੰਦੀ ਹੈ ਨਾ, ਉਹ ਇਦਾਂ ਦੀ ਹੁੰਦੀ ਹੈ ਕਿ ਜਿਹੜੇ ਬੰਦੇ ਨੂੰ ਸਿੰਘ ਨੇ ਮਾਰਨਾ ਹੈ ਨਾ, ਉਹ ਉਹਨਾਂ ਦੀਆਂ ਰੂਹਾਂ ਵੀ ਜਿਹੜੀਆਂ ਨੇ ਉਹ ਕਬਰਾਂ ਚੋਂ ਕੱਢ ਲਿਆਂਦੇ ਆ ਤੇ ਉਹਨਾਂ ਨੂੰ ਮਾਰ ਕੇ ਹੀ ਉਹ ਆਪਣਾ ਬਦਲਾ ਲੈਂਦੇ ਆ। ਸੋ ਇਸ ਤਰੀਕੇ ਨਾਲ ਤਾਂ ਸੰਨੀ ਵਾਲੀ ਘਟਨਾ ਜਿਹੜੀ ਹੈ ਉਹ ਅੰਜਾਮ ਤੇ ਆਈ। ਦੂਜੀ ਜਿਹੜੀ ਸੀਗੀ ਪ੍ਰਵਾਸੀਆਂ ਵਾਲੀ ਗੱਲ, ਪ੍ਰਵਾਸੀ ਜਿਹੜੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਕ੍ਰਿਮੀਨਲ ਐਕਟੀਵਿਟੀਆਂ ਵਧਾ ਰਹੇ ਨੇ ਨਾ, ਉਹਦੇ ਵਿੱਚ ਨਾ ਪ੍ਰਸ਼ਾਸਨ ਦਾ ਬੜਾ ਵੱਡਾ ਫੇਲੀਅਰ ਹੈ। ਪ੍ਰਸ਼ਾਸਨ ਨੇ ਇਸ ਇਨਸੀਡੈਂਸ ਤੋਂ ਬਾਅਦ ਪੰਜਾਬ ਦੇ ਵਿੱਚ ਬਾਈ ਤੋਂ ਪੱਚੀ ਜਣਿਆਂ ਦੀ ਜਿਹੜੀ ਇੱਕ ਜਾਣਕਾਰੀ ਆਈ ਹੈ ਕਿ ਪ੍ਰਵਾਸੀ ਜਿਹੜੇ ਯੂਪੀ ਬਿਹਾਰ ਦੇ ਜਿਹੜੇ ਕ੍ਰਿਮੀਨਲ ਨੇ ਉਹ ਪੰਜਾਬ ਵਿੱਚ ਘੁੰਮ ਰਹੇ ਨੇ। ਤੇ ਅੱਜ ਸਾਡੇ ਨਾਲ ਗੁਰਪ੍ਰੀਤ ਸਿੰਘ ਖੁੱਡਾ ਹੋਣਾਂ ਨੇ ਡੀਐਸਪੀ ਸਾਹਿਬ ਨੂੰ ਤੇ ਐਸਪੀ ਰੈਂਕ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਉਹਨਾਂ ਦੀ ਜਾਣਕਾਰੀ ਸਾਂਝੀ ਕਰ ਸਕਦੇ ਆ, ਤੇ ਉਹਨਾਂ ਕੋਲ ਜਵਾਬ ਨਹੀਂ ਸੀਗਾ। ਇੱਥੋਂ ਉਹਨਾਂ ਦੀ ਨੀਅਤ ਕਲੀਅਰ ਹੁੰਦੀ ਹੈ ਕਿ ਜਿਸ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਵਧਾਇਆ ਜਾ ਰਿਹਾ, ਉਹਦੇ ਵਿੱਚ ਸ਼ੜਯੰਤਰ ਆ, ਤੇ ਇਹ ਸਾਰੇ ਜਿਹੜੇ ਵੀ ਉੱਚ ਅਧਿਕਾਰੀ ਅਫਸਰ ਨੇ ਨਾ, ਇਹ ਕਿਸੇ ਨਾ ਕਿਸੇ ਮਾੜੀ ਨੀਅਤ ਚੋਂ ਇਹ ਕੰਮ ਕਰ ਰਹੇ ਨੇ। ਤੇ ਆਪਾਂ ਇਹ ਵੀ ਦੱਸਣਾ ਚਾਹੁੰਦੇ ਆ ਕਿ ਫਿਰ ਗੱਲ ਉੱਥੇ ਹੀ ਖੜੀ ਆ, ਜਦੋਂ ਜਦੋਂ ਤਸੀਹੇ ਤਸ਼ੱਦਦ ਵੱਧਦੇ ਨੇ, ਖਾੜਕੂ ਜਨਮ ਲੈਂਦੇ ਨੇ, ਤੇ ਇਹ ਅਸੀਂ ਬਦਲਾ ਨੀਤੀ ਚੋਂ ਸਮਝ ਲਓ ਜਾਂ ਆਪਣੇ ਹੱਕ ਲਈ ਸਮਝ ਲਓ, ਇਹ ਕੰਮ ਹੋਣੇ ਹੀ ਨੇ। ਸੋ ਇਹਨੂੰ ਅਗਰ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਜੇ ਤੁਸੀਂ ਹੱਲ ਕਰਨਾ ਚਾਹੁੰਦੇ ਹੋਵੋ ਤੇ ਕਰਕੇ ਵੇਖ ਲਓ, ਨਹੀਂ ਤੇ ਅਸੀਂ ਇਹਨੂੰ ਹੱਲ ਕਰ ਦੇਣਾ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਸਿੱਧੂ ਸਾਹਿਬ।
ਹਾਂਜੀ, ਆ ਨਾ ਮੇਰੇ ਕੋਲ ਇੱਕ ਆਰਡਰ ਦੀ ਕਾਪੀ ਹੈਗੀ ਆ ਜੀ। ਇਹ ਸਪੈਸ਼ਲ ਜੱਜ ਸੀਬੀਆਈ ਐਸ ਐਸ ਨਗਰ ਮੋਹਾਲੀ, ਇਹ ਉੱਥੋਂ ਹੈਗੇ ਆ ਜੀ। ਇਹ ਜਿਹੜੇ ਸੂਬਾ ਸਿੰਘ ਦੀ ਗੱਲ ਹੋਣ ਡਈ ਆ ਨਾ ਜੀ, ਇਹ ਸੂਬਾ ਸਿੰਘ ਨੇ ਉਹਨਾਂ ਸਮਿਆਂ ਦੇ ਵਿੱਚ ਇੰਸਪੈਕਟਰ ਸੀਗਾ ਜੀ ਇਹ। ਇਹਨੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਆਪਣੇ ਮੋਢਿਆਂ ਦੇ ਉੱਪਰ ਫੀਤੀਆਂ ਲਵਾਉਣ ਦੇ ਚੱਕਰਾਂ ਦੇ ਵਿੱਚ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਸੀਗੇ। ਸੋ ਉਹ ਸੂਬੇ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੁੰਦਾ ਸੀਗਾ ਕਿ ਸਿੱਖ ਕਹਿੰਦਾ ਜਿਹੜਾ ਸਰਹੰਦ ਵਾਲਾ ਸੂਬਾ, ਸੂਬੇ ਸਰਹੰਦ, ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਗਿਆ ਸੀ, ਕਹਿੰਦਾ ਸਿੱਖ ਉਹਨੂੰ ਭੁੱਲ ਜਾਣਗੇ ਔਰ ਮੇਰਾ ਨਾਂ ਵੀ ਕਹਿੰਦਾ ਸੂਬਾ ਆ ਤੇ ਸਿੱਖ ਕਹਿੰਦਾ ਮੈਨੂੰ ਚੇਤੇ ਕਰਿਆ ਕਰਨਗੇ। ਤਾਂ ਮੈਨੂੰ ਲੱਗਦਾ ਕਿ ਵਾਕਈ ਉਹਦੀ ਗੱਲ ਸੱਚ ਸੀਗੀ। ਜੇ ਸਿੱਖ ਉਸ ਸੂਬੇ ਸਰਹਿੰਦ ਨੂੰ ਨਹੀਂ ਭੁੱਲੇ ਤਾਂ ਸਿੱਖ ਇਹਨੂੰ ਵੀ ਨਹੀਂ ਭੁੱਲੇ। ਆ ਜਿਹੜਾ ਸੰਦੀਪ ਸਿੰਘ ਸੰਨੀ, ਇਹਦਾ ਤਾਂ ਉਦੋਂ ਜਨਮ ਵੀ ਨਹੀਂ ਸੀ ਹੋਇਆ, ਜਨਮ ਹੀ ਬਾਅਦ ਦਾ ਆ, ਉਹਨੇ ਵੀ ਚੇਤੇ ਰੱਖਿਆ ਇਹਨੂੰ। ਉਹਨੂੰ ਪਤਾ ਸੀ ਵੀ ਮੈਂ ਮੇਰੇ ਚੇਤੇ ਆ, ਚਾਹੋ ਕੋਈ ਗੱਲ ਨਹੀਂ, ਜਦੋਂ ਸਮਾਂ ਆਊਗਾ। ਤੇ ਖਾਲਸਾਈ ਰੋਹ ਰੀਤਾਂ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਸੰਦੀਪ ਸਿੰਘ ਸੰਨੀ ਨੇ ਖਾਲਸਾਈ ਪੈੜਾਂ ਦੇ ਉੱਪਰ ਚੱਲਦਿਆਂ ਹੋਇਆਂ ਉਹਨੂੰ ਉਹਦੀ ਕਰਨੀ ਦੀ ਸਜ਼ਾ ਦਿੱਤੀ ਹੈ। ਔਰ ਤੁਸੀਂ ਦੇਖੋ ਉਹਦੀ ਕਰਨੀ ਦਾ ਉਹਨੂੰ ਫਲ ਕਿੰਨਾ ਭੁਗਤਣਾ ਪਿਆ। ਮੈਨੂੰ ਲੱਗਦਾ ਸੰਦੀਪ ਸਿੰਘ ਸੰਨੀ ਨੇ ਤਾਂ ਉਹਨੂੰ ਵੈਸੇ ਨਾ ਉਹਦਾ ਉਹਦੀ ਜੂਨ ਚੋਂ ਛੁਟਕਾਰਾ ਕਰਵਾਤਾ। ਭੈੜੀ ਜੂਨ ਕਿੰਨੀ ਹੰਢਾ ਰਿਹਾ ਸੀਗਾ ਉਹ। ਇਹ ਜਿਹੜੇ ਆਰਡਰ ਹੋ ਨਾ ਜੀ, ਇਹਨਾਂ ਆਰਡਰਾਂ ਦੇ ਮੁਤਾਬਕ ਉਹਦੀ ਜ਼ਮਾਨਤ ਹੋ ਚੁੱਕੀ ਸੀਗੀ ਕਿਉਂਕਿ ਉਹਦੀ ਤਬੀਅਤ ਠੀਕ ਨਹੀਂ ਸੀ ਇਲਾਜ ਕਰਵਾਉਣ ਦੇ ਵਾਸਤੇ। ਔਰ ਉਹਦੇ ਪਰਿਵਾਰ ਨੂੰ ਕਿਹਾ ਸੀਗਾ ਕੋਰਟ ਨੇ ਵੀ ਤੁਸੀਂ ਇਹਦੀ ਕਸਟਡੀ ਲੈ ਲਓ, ਇਹਨੂੰ ਤੁਸੀਂ ਰੱਖ ਕੇ ਤੇ ਇਹਦਾ ਇਲਾਜ ਕਰਵਾ ਲਓ। ਪਰਿਵਾਰ ਨੇ ਕਸਟਡੀ ਲੈਣ ਤੋਂ ਇਨਕਾਰ ਕਰ ਦਿੱਤਾ ਸੀਗਾ ਜਿਉਂਦੇ ਜੀ।
ਜਿੰਦੇ ਜੀ।
ਔਰ ਜਿਹੜੀ ਮਰਨ ਦੀ ਗੱਲ ਹੈਗੀ ਆ, ਉਹ ਇਦਾਂ ਦੇ ਹੋਰ ਬਹੁਤ ਸਾਰੇ ਲੋਕ ਕਹਿੰਦੇ ਜੀ ਉਹਨਾਂ ਵੇਲਿਆਂ ਵਿੱਚ ਪੰਜਾਬ ਦੀ ਧਰਤੀ ਦੇ ਉੱਪਰ ਅੱਤਵਾਦ ਸੀਗਾ, ਅੱਤਵਾਦ ਨੂੰ ਠੱਲ ਪਾਉਣ ਦੇ ਵਾਸਤੇ ਕਹਿੰਦੇ ਸੀ ਇਹ ਸਾਰਾ ਕੁਝ ਕੀਤਾ। ਔਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਹਾਲੇ ਤੱਕ, ਮੈਂ ਵੀ ਮੀਡੀਆ ਪਰਸਨ ਆ, ਮੈਨੂੰ ਹਾਲੇ ਤੱਕ ਕਿਧਰੇ ਕੋਈ ਵੀਡੀਓ ਨਜ਼ਰ ਨਹੀਂ ਆਈ ਜਿੱਥੇ ਮੀਡੀਆ ਵਾਲੇ ਚੀਕ ਚੀਕ ਕੇ ਕਹਿਣ ਡਏ ਹੋਣ ਵੀ ਆਹ ਦੇਖੋ ਜੀ, ਇਹਨੇ ਅੱਤਵਾਦ ਦਾ ਸਫਾਇਆ ਕੀਤਾ ਸੀਗਾ ਤੇ ਸਰਕਾਰੀ ਸਨਮਾਨਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾ ਰਿਹਾ। ਸੋ ਇੰਨੀ ਦੁਰਦਸ਼ਾ, ਮੈਨੂੰ ਲੱਗਦਾ ਕਿ ਕੁੱਤੇ ਦੀ ਮੌਤੇ ਮਰਿਆ ਉਹ। ਔਰ ਸੰਦੀਪ ਸਿੰਘ ਸੰਨੀ ਨੇ ਇੰਨਾ ਤਸ਼ੱਦਦ ਝੱਲਣ ਦੇ ਬਾਵਜੂਦ ਵੀ ਕੱਲ ਜਦੋਂ ਮੈਡੀਕਲ ਵਾਸਤੇ ਲੈ ਕੇ ਗਏ ਆ ਪਟਿਆਲੇ ਦੀ ਜੇਲ੍ਹ ਚੋਂ ਪਟਿਆਲਾ ਸਿਵਲ ਹਸਪੀਟਲ, ਤਾਂ ਗੱਡੀ ਚੋਂ ਨਿਕਲਦੇ ਉਹਨੇ ਸਭ ਤੋਂ ਪਹਿਲਾਂ ਜਿਹੜਾ ਜਕਾਰਾ ਲਾਇਆ ਨਾ ਜੀ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ, ਮੈਨੂੰ ਲੱਗਦਾ ਕਿ ਪੂਰੀ ਕੌਮ ਦੇ ਵਿੱਚ ਰੂਹ ਫੂਕਣ ਦੇ ਲਈ ਉਹ ਇੱਕ ਜਕਾਰਾ ਹੀ ਕਾਫੀ ਸੀਗਾ। ਔਰ ਜਿਹੜੇ ਕਿੱਕਲੀ ਪਾਉਣ ਆਏ ਨਾ ਅੱਜ, ਪਰਿਵਾਰ ਇਮੋਸ਼ਨਲ ਹੋ ਗਿਆ, ਪਰਿਵਾਰ ਇਮੋਸ਼ਨਲ ਤੇ ਅਸੀਂ ਵੀ ਕਈ ਵਾਰ ਹੋ ਜਾਂਦੇ ਆ, ਪਰ ਗੱਲ ਇਹ ਆ ਭਈ ਜਦੋਂ ਸਾਰੇ ਕਾਸੇ ਦੇ ਜਿਹੜਾ ਨਿਚੋੜ ਹੁੰਦਾ ਹੈਗਾ, ਤੁਸੀਂ ਡਿੱਗੇ ਆ, ਤੁਸੀਂ ਡਿੱਗ ਪਏ ਥੱਲੇ, ਤੁਸੀਂ ਉੱਠ ਕੇ ਜਦੋਂ ਫਿਰ ਕਾਇਮ ਹੁੰਦੇ ਆ, ਫਿਰ ਜਦੋਂ ਤੁਸੀਂ ਖੜੇ ਹੁੰਦੇ ਆ, ਉਹਦਾ ਮਤਲਬ ਇਹ ਹੁੰਦਾ ਹੈਗਾ ਕਿ ਤੁਸੀਂ ਜਿੱਤ ਗਏ। ਮੈਨੂੰ ਲੱਗਦਾ ਕਿ ਸੂਬਾ ਜ਼ਿੰਦਗੀ ਦੀ ਬਾਜੀ ਹਾਰ ਗਿਆ, ਉਹ ਸੂਬਾ ਸਰਹਿੰਦ ਵਾਲਾ ਜਿਹੜਾ ਸੀਗਾ ਛੋਟੇ ਸਾਹਿਬਜ਼ਾਦੇ ਵਾਲਾ, ਉਹ ਵੀ ਹਾਰ ਕੇ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਫਰਨਾਮਾ ਲਿਖਿਆ ਸੀਗਾ ਉਸ ਵੇਲੇ ਔਰੰਗਜ਼ੇਬ ਨੂੰ। ਅੱਜ ਵੀ ਔਰੰਗਜ਼ੇਬ ਨੂੰ, ਅੱਜ ਦੀ ਸਰਕਾਰ ਨੂੰ ਵੀ ਸੁਨੇਹਾ ਆ, ਉਹਨਾਂ ਨੇ ਵੀ ਆਖਿਆ ਸੀ ਗੁਰੂ ਸਾਹਿਬਾਂ ਨੇ, ਕਹਿੰਦੇ ਕਿ ਤੂੰ ਬਾਜ਼ੀ ਜ਼ਿੰਦਗੀ ਦੀ ਹਾਰ ਕੇ ਜਾ ਰਿਹਾ, ਮੈਂ ਜ਼ਿੰਦਗੀ ਦੀ ਬਾਜ਼ੀ ਜਿੱਤ ਗਿਆ। ਮੈਨੂੰ ਲੱਗਦਾ ਕਿ ਕੱਲ ਵਾਲਾ ਜਿਹੜਾ ਸੰਦੀਪ ਸਿੰਘ ਸੰਨੀ ਦਾ ਜਕਾਰਾ ਆ, ਉਹ ਸਰਕਾਰਾਂ ਨੂੰ ਸੁਨੇਹਾ ਆ, ਐਦਾਂ ਦੇ ਦਰਿੰਦਿਆਂ ਨੂੰ ਸੁਨੇਹਾ ਆ ਜਿਹੜਾ ਅੱਜ ਕਿੱਕਲੀ ਪਾਉਣ ਡਿਆ ਸ਼ਿਵ ਸੈਨਾ ਵਾਲੇ, ਬਾਂਦਰ ਸੈਨਾ ਵਾਲੇ ਆਗੂ, ਉਹਨਾਂ ਨੂੰ ਇੱਕ ਸੁਨੇਹਾ ਆ ਕਿ ਤੁਸੀਂ ਜ਼ਿੰਦਗੀ ਦੀ ਬਾਜ਼ੀ ਹਾਰ ਗਏ ਤੇ ਸੰਦੀਪ ਸਿੰਘ ਸੰਨੀ ਤੋਂ ਉਸ ਜਕਾਰੇ ਨੇ ਸਾਬਤ ਕਰ ਦਿੱਤਾ ਕਿ ਮੈਂ ਆਪਣੀ ਬਾਜ਼ੀ ਜਿੱਤ ਗਿਆ, ਤੁਸੀਂ ਹਾਰ ਗਏ। ਸੂਬਾ ਅੱਜ ਵੀ ਹਾਰ ਗਿਆ ਔਰ ਸੰਦੀਪ ਸਿੰਘ ਸੰਨੀ ਅੱਜ ਵੀ ਜਿੱਤ ਗਿਆ ਜੀ।
ਹਾਂਜੀ।
ਸੰਦੀਪ ਸਿੰਘ ਸੰਨੀ ਸਾਡੀ ਕੌਮ ਦਾ ਹੀਰੋ ਹੈ ਔਰ ਬੜੀ ਖੁਸ਼ੀ ਹੈ ਸਾਨੂੰ ਕਿ ਜਿਹੜਾ ਉਹਨੇ ਉਹ ਗੰਦਾ ਬੰਦਾ ਜਿਹੜਾ ਸੂਬਾ ਮਾਰਿਆ ਵਾ, ਸਾਨੂੰ ਬਹੁਤ ਖੁਸ਼ੀ ਹੈ। ਔਰ ਮੈਂ ਬੇਨਤੀ ਕਰੂੰਗਾ ਇਹਨਾਂ ਸਾਰਿਆਂ ਨੂੰ, ਜਿਹੜੇ ਵੀ ਕੀਰਤਨੀ ਜਥੇ ਨੇ ਜਾਂ ਗੁਰਦੁਆਰਾ ਕਮੇਟੀਆਂ ਨੇ, ਕਿ ਇਸ ਬੰਦੇ ਦਾ ਨਾਂ ਭੋਗ ਪਾਇਆ ਜਾਵੇ ਤਾਂ ਨਾ ਇਹਦੀ ਅਰਦਾਸ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।